ਲਓ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਪਿੰਡ ਕਾਠ ਮਿੱਠੀ ਤੋਂ ਭਾਦਸੋਂ ਬੀੜ ਲਈ ਰਵਾਨਾ ਹੋ ਰਹੇ ਹਾਂ।
ਆ ਜਥਾ ਜਾ ਰਿਹਾ ਜੀ ਆਪਣਾ।
ਚੱਲੋ ਜੀ, ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਫਤਿਹ। ਭਾਰਤ ਵਿੱਚ ਆਪਾਂ ਰੋਟੀਆਂ ਤੇ ਕੇਲੇ ਪਾਉਣ ਚੱਲੇ ਆ। ਤੁਹਾਨੂੰ ਅਗਲਾ ਪ੍ਰੋਸੈਸ ਦਿਖਾਉਂਦੇ ਆ ਕੀ ਆਪਾਂ ਕਰਦੇ ਆ ਉੱਥੇ, ਕਿਹੜੇ ਦਿਖਾਵਾਂਗੇ ਤੁਹਾਨੂੰ ਜਾਨਵਰ ਉੱਥੇ ਵਧੀਆ ਵਧੀਆ।
ਹਾਂਜੀ।
ਚਲੋ ਚੱਲੇ। ਪਤਾ ਕੀ ਰੋਕ ਲਾ ਅੱਗੀ ਲੈ ਗਿਆ ਸੀ।
ਕੌਣ ਨਾ ਕਰੇ।
ਆ ਟਾਇਰ ਚੱਕੇ ਦਾ।
ਲਓ ਜੀ, ਆਏ ਸੋਮਵਾਰ ਨੂੰ ਅਸੀਂ ਟਰਾਲੀ ਲੈ ਕੇ ਜਾਂਦੇ ਹਾਂ। ਇਸ ਟਰਾਲੀ ਦੇ ਵਿੱਚ ਅਸੀਂ ਹੁਣ ਸਮਾਨ ਲੱਦਾਂਗੇ ਜਿਹੜਾ ਭਾਦਸੋਂ ਬੀੜ ਨੂੰ ਲੈ ਕੇ ਜਾਣਾ। ਤੁਹਾਨੂੰ ਸਾਰੀ ਕਾਰਵਾਈ ਦਿਖਾਵਾਂਗੇ, ਸਾਡੇ ਨਾਲ ਜੁੜੇ ਰਹੋ।
ਪਾਲੀ ਟਰਾਲੀ ਚੱਲੀਏ।
ਹਾਂਜੀ।
ਚਲੋ ਟਰਾਲੀ ਪਾ ਕੇ ਆਪਾਂ ਲੈ ਆਏ ਆਪਾਂ। ਹੁਣ ਆਪਾਂ ਰੋਟੀ ਰੱਖ ਦੇ ਆਪਾਂ
ਕੇਲਿਆਂ ਤੇ ਰੋਟੀਆਂ ਲਾਦਣ ਜਾ ਰਿਹਾ ਜੀ ਹੁਣ ਆਪਾਂ।
ਨੌਜਵਾਨ ਪੂਰੇ ਕਾਇਮ ਨੇ। ਆ ਕਰਦੇ ਕਰਦੇ
ਆਏ ਆਉਂਦੇ ਨੇ ਸੇਵਾਦਾਰ ਇਕੱਠੇ ਹੋ ਹੋ ਕੇ ਮੁੰਡੇ, ਪਰ ਹੈਗੇ ਕੰਮੇ ਨੇ ਇਹ ਸਾਰੇ ਬੰਦੇ, ਆਪਣਾ ਟਾਈਮ ਕੱਢਦੇ ਨੇ ਬਈ। ਸਾਰੇ ਬੰਦੇ ਆਪਣੇ ਆਪਣੇ ਕੰਮ ਨਿਬੇੜਦੇ ਨੇ ਆ ਕੇ ਜਾਂ ਕਰਕੇ ਜਾਂਦੇ ਨੇ।
ਸਤਿ ਸ੍ਰੀ ਅਕਾਲ ਵੀਰੇ।
ਲਓ ਜੀ, ਅਸੀਂ ਉਸ ਸਥਾਨ ਤੇ ਪਹੁੰਚ ਗਏ ਜਿੱਥੇ ਸਾਡੇ ਪਿੰਡ ਦੀਆਂ ਬੀਬੀਆਂ, ਮਾਤਾਵਾਂ, ਭੈਣਾਂ ਰੋਟੀ ਪਕਾਉਂਦੀਆਂ ਨੇ। ਦੋ ਢਾਈ ਕੁਆਂਟਲ ਆਟਾ ਗੁੰਨ ਕੇ ਬੀੜ ਵਾਸਤੇ ਰੋਟੀਆਂ ਤਿਆਰ ਕਰਦੀਆਂ ਨੇ ਹੁਣ ਗਊ ਮਾਤਾਵਾਂ ਵਾਸਤੇ। ਸੋ ਹੁਣ ਅਸੀਂ ਉਹਨਾਂ ਨੂੰ ਲੱਦਾਂਗੇ ਟਰਾਲੀ ਦੇ ਵਿੱਚ। ਸਾਰੇ ਨੌਜਵਾਨ ਰੈਡੀ ਨੇ।
ਚਲੋ ਕਰਦੇ ਪੈਕ।
ਚਲੋ ਬਈ ਚਲੋ।
ਜਾਣ ਦੇ ਜਾਣ ਦੇ
ਇਹ ਵੀ ਸਿੰਘ ਆ ਮੁੰਡਾ ਜੀ, ਇਹ ਵੀ ਸਾਡੇ ਨਾਲ ਦਾ। ਉਹ ਹੁਣ ਸਕੂਲ ਸਕੂਲ ਗਿਆ ਹੋਇਆ ਵਿਚਾਰਾ, ਸੇਵਾ ਬਹੁਤ ਕਰਦਾ, ਬਹੁਤ ਭਾਵਨਾ ਨਾਲ।
ਰੋਕ ਦੇ ਮੋਟਰਸਾਈਕਲ। ਬਸ ਓਕੇ।
ਚਲੋ ਵੀ ਲੱਦੋ ਕਿਰਾਂ, ਚੱਲੀਏ ਫਿਰ।
ਲੱਦਦਿਆਂ ਦੀ ਬਣਾ ਦੀ ਵਿੱਚ ਲੱਦ।
ਦੇਖੋ ਜੀ, ਆਹ ਥੈਲਿਆਂ 'ਚ ਰੋਟੀਆਂ ਪਾਈਆਂ ਹੋਈਆਂ ਨੇ ਬੀੜ ਵਾਲੀਆਂ, ਮੁੰਡੇ ਲੱਦਦੇ ਲੱਦ ਰਹੇ ਨੇ। ਬਾਈ ਕੈਨੇਡਾ ਤੱਕ ਭੇਜ ਦੇਣੀ ਆਪਾਂ, ਜਿੰਨੇ ਬੰਦੇ ਕੈਨੇਡਾ, ਅਮਰੀਕਾ ਕਿਤੇ ਵੀ ਬੈਠੇ ਨੇ, ਸਾਰਿਆਂ ਨੂੰ ਪਤਾ ਲੱਗੀ ਜਾਂਦਾ ਜੀ ਇਹਦੇ ਨਾਲ।
ਤੁਹਾਨੂੰ ਬੀੜ ਚ ਮਿਲਦੇ ਆ।
ਇਹਦਾ ਬਲੌਗ ਹੀ ਬਣ ਰਿਹਾ ਸਿੱਧਾ। ਬੈਠੋ ਜੀ।
ਪ੍ਰਸ਼ਾਦੇ ਲੱਦ ਲਏ ਨੇ ਆਪਾਂ, ਨੌਜਵਾਨ ਇਕੱਠੇ ਕਰ ਰਹੇ ਆ ਹੋਰ ਤੁਹਾਨੂੰ ਮਿਲਾਉਂਦੇ ਆ ਉਹਨਾਂ ਨਾਲ ਵੀ।
ਬਿੱਲਾ ਗੇਟ ਲਾ ਦੀ ਬੇਟਾ। ਹਾਂ, ਕਿਵੇਂ ਦੇ ਬਾਬੇ ਨੂੰ।
ਚਲੋ ਚੱਲੀਏ।
ਲਓ ਜੀ, ਸਾਡੇ ਕਾਲਾ ਜੀ ਘੰਟੀ ਵਾਲੇ, ਇਹ ਵੀ ਹਰੇਕ ਸੋਮਵਾਰ ਸਾਡੇ ਨਾਲ ਜਾਂਦੇ ਨੇ। ਬਹੁਤ ਮਿਹਨਤ ਆ ਇਹਨਾਂ ਦੀ, ਸਾਰਾ ਕੰਮ ਕਰੇ ਜੀ ਨਾ ਘਰ ਦਾ ਪੂਰਾ, ਐਨ ਡੈਰੀ ਫਾਰਮ ਇਹਨਾਂ ਦਾ ਆਪਣਾ, ਸਾਰਾ ਕੰਮ ਨਿਬੜ ਗਿਆ ਜੀ।
ਗੁੱਜਰ ਡੈਰੀ ਫਾਰਮ।
ਹੁਣ ਸਾਡੇ ਨਾਲ ਤਿਆਰ ਹੋ ਜਾਣ ਨੂੰ?
ਹਾਂ, ਤਿਆਰ ਹਾਂ, ਬਿਲਕੁਲ ਤਿਆਰ ਹਾਂ।
ਬਸ ਚਲੋ ਚਲੋ, ਬੈਠੋ ਜੀ ਕਰਾਂ।
ਮੈਂ ਚਾਹੁੰਦਾ ਵੀ ਹੋਰ ਨਾਲ ਜੁੜੇ ਸੰਗਤ, ਬਾਬਾ ਬਾਬਾ ਚਰਨ ਵੀ ਨਾਲ ਜੁੜੇ।
ਬਸ ਠੀਕ ਆ, ਜੁੜ ਗਈ, ਜੈ ਜੈਕਾਰ ਹੋ ਗਈ। ਹਾਂ ਬੇਟਾ, ਸਤਿ ਸ੍ਰੀ ਅਕਾਲ ਬੁਲਾ ਦੋ, ਸਤਿ ਸ੍ਰੀ ਅਕਾਲ ਬੁਲਾ ਦੇ। ਵਾਹ ਜੀ ਵਾਹ।
ਮੈਂ ਚਾਹੁੰਦਾ ਹੋਰ।
ਓਏ ਆ ਵਿੱਚ ਬਾਜ ਆਊਗੀ, ਕੋਈ ਫਾਇਦਾ ਗੱਲ ਦਾ।
ਕੱਟ ਜਾਂਗੇ, ਕਰ ਦਾਂਗੇ।
ਵਾਹ,
ਤੇ ਮਰਨੀ ਮਰ ਕੇ ਤਾਂ ਜਾਣਾ।
ਹੁਣ ਬੰਦੇ ਲੈ ਲਾ ਸਾਰੇ।
ਮੈਂ ਚਾਹੁੰਦਾ ਵੀ ਪਹੁੰਚਣ ਆ ਕੇ ਆਪਦਾ ਨਾਲ ਸਹਿਯੋਗ ਦੇਣ, ਮੇਰੀ ਇਹੀ ਬੇਨਤੀ ਹੈ ਸਾਰੇ ਨਗਰ ਨੂੰ।
ਬਸ ਬਸ ਬਸ, ਬਾਜ ਆਏ ਨਾ।
ਇਹ ਹੈ ਜੀ,
ਕੇਲੇ ਲੱਦਣ ਨੂੰ ਤਿਆਰ ਨੇ ਨੌਜਵਾਨ। ਆਹ ਵੀਰ ਨੇ ਸੇਵਾ ਲਈ ਆ ਕੇਲਿਆਂ ਦੀ ਜੀ, ਸੋਨੀ ਵੀਰ ਸਾਡੇ ਜੀ, ਇਹਦੀ ਕੇਲਿਆਂ ਦੀ ਸੇਵਾ।
ਆ ਵੀਰੇ ਸੋਨੀ ਵੀਰ ਆ ਸਾਡਾ ਬਿਲਡਿੰਗ ਵਾਲਾ ਵੀਰੇ, ਸ- ਸਭ ਤੋਂ ਵੱਧ ਇਹਦਾ ਸਹਿਯੋਗ ਆ ਵੀਰੇ ਇਹ ਚ। ਆ ਦੋ ਕੁਇੰਟਲ ਕੇਲੇ ਲਿਆਂਦੇ ਹੋਏ ਨੇ ਵੀਰੇ ਨੇ।
ਚਲੋ ਲਾ ਲਓ ਨੇੜੇ।
ਦੇਖੋ ਜੀ, ਕਾਠ ਮੱਠੀ ਦੇ
ਸਿੱਟਣੇ ਨਹੀਂ ਕਹਿੰਦੇ ਯਾਰ, ਰੱਖਣੀ ਆ। ਇਹ ਉਹ ਆਪਾਂ ਚਿੰਦੇ ਆ ਤਰੀਕੇ ਨਾਲ ਵਿੱਚ ਹੋ ਜਾਓ।
ਮੈਂ ਚਾਹੁੰਦਾ ਵੀ ਇਹ ਸੇਵਾ ਕਿੱਲਿਆਂ ਦੀ ਹੋ ਰਹੀ ਹੈ ਸੋਨੀ ਵੈਲਡਿੰਗ ਵੱਲੋਂ, ਸਾਰਾ ਨਗਰ ਆਵੇ ਇਸ ਯੋਗਦਾਨ ਵਿੱਚ ਆਪਣਾ ਸਹਿਯੋਗ ਪਾਵੇ। ਸਾਡੇ ਦੀਪਕ ਪਿੰਡ ਕਾਠ ਮੱਠੀ ਤੋਂ, ਜਿਨ੍ਹਾਂ ਨੇ ਨੌਜਵਾਨ ਪੀੜ੍ਹੀ ਲਾ ਰੱਖੀ ਹੈ।
ਕਹਿੰਦੇ ਸੱਚਖੰਡ 'ਚ ਲੇਖਾ ਲਿਖਿਆ ਜਾ ਰਿਹਾ, ਜਿਹੜੀ ਮੁੰਡੇ ਸੇਵਾ ਕਰਦੇ ਨੇ। ਵੀਰੇ ਪਿੰਡ ਕਾਠ ਮੱਠੀ ਦੀ ਲਹਿਦੀ ਫਾਈਲ ਲਾਉਣੀ ਪੈ ਗਈ ਉੱਥੇ ਧਰਮ ਰਾਜੇ ਨੂੰ। ਵੀਰੇ ਸੇਵਾ ਵੀ ਬਹੁਤ ਕਰਦੇ ਨੇ ਮੁੰਡੇ, ਇੰਨੀ ਸੇਵਾ ਮੈਂ ਕਹਿੰਦਾ ਅੰਤ ਹੀ ਨਹੀਂ ਕੋਈ।
ਮੇਰੀ ਵੀ ਕਹਿ ਬਸ
ਇੱਧਰ ਕੰਮ ਵੀ ਬਹੁਤ ਕਰਦੇ ਨੇ ਵੀਰੇ। ਆ ਵਰਕਸ਼ਾਪ ਆ ਮੁੰਡੇ ਦੀ, ਮੈਂ ਕਹਿੰਦਾ ਅੰਤ ਹੀ ਨਹੀਂ ਕੋਈ। ਪੂਰੀ ਮਿਹਨਤ ਕਰਦਾ ਬੰਦਾ, ਨਾਲੇ ਦੇਖ ਲਓ ਸੇਵਾ ਕਰਦਾ।
ਇਹੀ ਜੀ ਜੀਪ ਹਾਂ ਇੱਧਰ ਕਰ ਮੜਿਆ।
ਆਵਾਂਗੇ ਪੱਕਾ ਨਾਲ ਜ਼ਰੂਰ, ਕਾਲੇ ਕਿ ਨਹੀਂ ਘਰ ਜ਼ਰੂਰ।
ਰੋਟੀਆਂ ਲਾ ਲੈਂਦੇ ਆ ਡੇਢ ਕੁ ਕੁਆਂਟਲ।
ਠੀਕ ਹੈ, ਠੀਕ ਹੈ। ਉਰੇ ਆ, ਮੈਂ ਤੈਨੂੰ ਸਮਝਾਉਣਾ। ਵਧੀਆ ਗੱਲ ਆ। ਹਾਂ ਸੁਖਚੈਨ ਕਿਹਨੂੰ ਕਹਿੰਦੇ ਨੇ? ਕੋਈ ਆ ਸਾਡੇ ਤਾਇਆ ਜੀ ਬੜੇ ਰੌਣਕੀ ਬੰਦੇ ਨੇ। ਠੀਕ ਹੋ ਤਾਇਆ ਜੀ? ਲਓ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਪਿੰਡ ਕਾਠ ਮੱਠੀ ਤੋਂ ਭਾਦਸੋਂ ਬੀੜ ਲਈ ਰਵਾਨਾ ਹੋ ਰਹੇ ਹਾਂ, ਜਿਹਦੇ ਵਿੱਚ ਕਿ ਬੇਜ਼ਬਾਨਾਂ ਗਊ ਮਾਤਾਵਾਂ ਅਤੇ ਬਾਂਦਰਾਂ ਲਈ ਜਿਹੜਾ ਉਹ ਕੇਲੇ ਤੇ ਰੋਟੀਆਂ ਇੱਕ ਪਿੰਡ ਕਾਠ ਮੱਠੀ ਵੱਲੋਂ ਸੇਵਾ ਕੀਤੀ ਜਾਂਦੀ ਹੈ ਵੱਖ-ਵੱਖ ਸੇਵਾਦਾਰਾਂ ਵੱਲੋਂ। ਸੋ ਆਹ ਸਾਡੇ ਵੀਰ ਨੇ ਹਰੇਕ ਸੋਮਵਾਰ ਜੀਪ ਲੈ ਕੇ ਜਾਂਦੇ ਨੇ ਪਿੰਡ ਕਾਠ ਮੱਠੀ ਤੋਂ। ਹੁਣ ਇਹ ਮੁੰਡੇ ਤਿਆਰ ਨੇ ਜੀ, ਅਸੀਂ ਸਮਾਨ ਲੱਦ ਲਿਆ ਸਾਰਾ। ਹੁਣ ਸਾਡੇ ਨਾਲ ਬਣੇ ਰਹੋ, ਅਸੀਂ ਤੁਹਾਨੂੰ ਸਾਰਾ ਦਿਖਾਵਾਂਗੇ ਉੱਥੇ ਜਾ ਕੇ ਸਿਸਟਮ। ਆਹ ਦੇਖੋ ਜੀ ਕਾਲਾ ਜੀ, ਬੜੇ ਰੌਣਕੀ ਬੰਦੇ ਨੇ ਇਹ। ਠੀਕ ਹੋ?
ਹਾਂ ਠੀਕ ਹੈ ਜੀ, ਇਹੀ ਸੇਵਾ ਹਾਂ ਰੈਡੀ ਹੈ, ਪਹੁੰਚੋ।
ਰੈਡੀ ਹੋ?
ਮੈਂ ਚਾਹੁੰਦਾ ਵੀ ਸਾਰੇ ਨਗਰ ਨਾਲ ਤੁਰੇ, ਆਪਣੇ ਕੁਛ ਨਗਰ ਦਾ ਨਾਮ ਹੋਵੇ ਰੋਸ਼ਨ।
ਬਸ ਠੀਕ, ਬਸ ਠੀਕ ਆ, ਠੀਕ ਆ, ਬਸ ਹੋ ਗਿਆ ਜੀ, ਹੋ ਗਿਆ। ਹਾਂਜੀ ਮੁੰਡਿਓ, ਰੈਡੀ ਹੋ ਸਾਰੇ? ਬਸ ਠੀਕ ਆ ਜੀ। ਆ ਮੰਗਾ ਜੀ, ਬੜੀ ਇਹਨਾਂ ਦੀ ਮਹਾਨ ਸੇਵਾ, ਹਰੇਕ ਸੋਮਵਾਰ ਇਹ ਸੇਵਾ ਕਰਦੇ ਨੇ। ਚਲੋ ਆਹ ਗੱਗੀ ਮੁੰਡਾ ਵੀ ਬੜਾ ਘੈਂਟ ਆ। ਤੁਹਾਨੂੰ ਸਾਰਿਆਂ ਨਾਲ ਮਿਲਾਉਂਦੇ ਜਾਵਾਂਗੇ। ਪਿੰਡ ਕਾਠ ਮੱਠੀ ਦੇ ਜੁਝਾਰੂ ਲੋਕ ਨੇ ਜੀ ਇਹ।
ਅੱਜ ਤੁਰੋਂ ਨੂੰ ਬਾਵਾਂਗੇ ਹੋਵਾਂਗੇ।
ਉਹ ਤੁਸੀਂ ਗੱਲ ਕਿੱਥੇ ਲੈ ਕੇ ਗਈ ਅਰੇ? ਜੇ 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 ਉਹ ਜੇ ਆਪਣੀ ਕਿੱਥੇ ਕਿਤੇ ਗੱਲ ਹਾਂ ਕਾਕੀ, ਉਹ ਕਾਕੀ,
ਲੈ ਓਏ, ਇਹਨੂੰ ਫੜ, ਕਿੱਥੇ ਰੱਖੀ ਜਾਂਦੇ ਆ? ਮੂਰੇ ਫੜਾ ਦੇ, ਚੱਲ ਵੀਰੇ।
ਐਂਟਰ ਕਰ ਗਏ ਆਪਾਂ ਜੀ ਭਾਦਸੋਂ ਬੀੜ ਦੇ ਵਿੱਚ। ਤੁਹਾਨੂੰ ਆਪਾਂ ਦਿਖਾਉਂਦੇ ਆ ਅੱਗੇ ਜਾ ਕੇ ਜਾਨਵਰ।
ਓਏ ਨਾ ਉਰੇ
ਮੈਂ ਚਾਹੁੰਦਾ ਕਿ ਸਾਡੇ ਦਿਲਪ੍ਰੀਤ ਮਹਾਰਾਜ ਖੜੇ ਹੋ ਜਾਣ, ਜੈਕਾਰਾ ਲਾਉਣ।
ਮੈਂ ਤਾਂ ਮੂਹਰੇ
ਉਹ ਹਾਂ,
ਗੱਗੀ ਆਹ ਪੁੱਠੀ ਦੀ ਓਏ।
ਪੁਰਾਣੀ ਹਾਰਾਂ ਦਿਖਾਣਾ ਤੁਹਾਨੂੰ ਆਪਾਂ ਜੀ।
ਉਹ ਆ, ਉਹ ਪੈਰ ਕਾਹਤੋਂ ਦੱਬ ਰਿਹਾ?
ਓ ਖੜ ਜਾ,
ਪੈਰ ਦੱਬ ਰਿਹਾ ਮੇਰਾ।
ਰੋਕ ਲੋ ਭਾਈ, ਰੋਕ ਲੋ।
ਉਹ ਰੋਕ ਲੈ ਭਾਈ ਓਏ,
ਚਲੋ ਕਰੀਏ ਸਟਾਰਟਿੰਗ, ਕੱਲੇ ਰੋਕ ਲਓ ਜੀ।
ਮੈਂ ਚਲਾਵਾਂ ਗੱਡੀ।
ਬੰਦੇ ਮਾਰਨੇ ਨੇ ਤੰਨੇ।
ਨਹੀਂ ਮੰਨਦੇ।
ਲੈ ਤੂੰ ਹੀ ਬਣਾਇਆ ਓਏ।
ਹੁਣ ਸਾਲੇ ਪਹਿਲਾਂ ਜਿਵੇਂ ਮਰਜ਼ੀ ਚੜ੍ਹ ਜਾਂਦੇ, ਹੁਣ ਸਾਲੇ ਟਾਇਰ ਲਿਪੜੇ।
ਲੈ ਉਰੇ ਆ ਜਾ ਮੇਰੇ ਲਵੇ, ਖੜ ਜਾ, ਦੁਬਾਰਾ ਸ਼ੁਰੂ ਕਰੀ। ਉੱਤਰ ਕੇ ਇਹ ਉਧਰੋਂ ਲਿਆ।
ਜਾ ਯਾਰ ਬਿੱਦੂ, ਉਹਦੀ ਲੈ ਓਏ, ਉਹਦੀ ਲੈ।
ਆਪਣੇ ਇੰਸਟਾਗ੍ਰਾਮ ਵਾਲੀ ਕਾਰ ਵੀ
ਹਾਂਜੀ ਬਾਈ, ਅਸੀਂ ਭਾਦਸੋਂ ਬੀੜ ਦੇ ਵਿੱਚ ਪਹੁੰਚ ਚੁੱਕੇ ਹਾਂ। ਜਿਹੜੀ ਸੇਵਾ ਹੈ ਉਹ ਆਰੰਭ ਹੋ ਗਈ। ਹੁਣ ਤੁਹਾਨੂੰ ਦਿਖਾਉਂਦੇ ਜਾਵਾਂਗੇ ਅਸੀਂ ਵੀ ਕਿਵੇਂ ਕਿਵੇਂ ਜਿਹੜੇ ਆਹ ਜਾਨਵਰ ਨੇ, ਸਾਰੇ ਜੀ ਨੇ, ਇਹ ਕਾਰਵਾਈ ਪਾਉਂਦੇ ਨੇ ਸਾਰੀ ਆਪਣੀ ਆਪਣੀ। ਉਹ ਦੇਖੋ, ਆਪਣਾ ਰੀਲ ਦਾ ਜੁਗਾੜ ਕਰਨਾ
ਖੜ ਜਾ, ਪਹਿਲਾ ਭਰ ਜਾ ਓਏ। ਮੈਂ ਤਾਂ ਕਰ ਰਿਹਾ, ਮੈਂ ਤਾਂ ਆਪਣਾ ਸਿਰਫ ਹੀ ਕਾਰਵਾਈ ਪਾ ਰਿਹਾ ਵੀਰ। ਉਹ ਸਾਈਡ ਤੇ ਹੋ ਜਾ।
ਇਹਦਾ ਦੇ ਕੈਮਰਾ। ਲਓ ਜੀ, ਦੇਖੋ ਜੀ, ਇਸ ਤਰ੍ਹਾਂ ਥੈਲੇ ਰੱਖ ਲਏ ਮੁੰਡਿਆਂ ਨੇ, ਕੇਲੇ ਰੱਖ ਲਏ। ਦਿਖਾਈ,
ਖੜ ਜਾ ਇੱਕ ਮਿੰਟ, ਤੇਰੀ ਚੱਕ ਪ੍ਰਸ਼ਾਦੇ ਨੇ ਜੀ। ਇੱਧਰ ਦੇਖ ਲਓ, ਫੋਨ ਮਾਰ।
ਚੱਕ ਦੇ ਚੱਕ ਦੇ ਥੋੜਾ ਜਿਹਾ। ਬਾ ਆਹ ਮੁੰਡੇ ਮੂਹਰੇ ਰੋਟੀਆਂ ਪਾਉਣਗੇ ਜੀ।
ਉਹ ਫੜਾਈ ਵਾ ਕੇਲਿਆਂ ਦੀ ਦਰਜਨ। ਚੱਲ ਚੱਲ ਉੱਧਰ ਚੱਲ।
ਆਹ ਫੜਾ ਦੀ ਦਰਜਨ।
ਹੈ ਨਹੀਂ ਆ।
ਉਹ ਹੌਲੀ ਚੱਲੋ, ਹੌਲੀ। ਕੈਚ ਕਰ, ਕੈਚ ਕਰਦੇ ਹੀ ਮੈਂ।
ਦੇਖੋ ਜੀ, ਉਰੇ ਪਤਾ ਲੱਗਦਾ ਮਹਾਰਾਜ ਦੀ ਖੇਡ ਦਾ। ਦੇਖੋ, ਜਿਹੜੇ ਜਾਨਵਰ ਡਰਦੇ ਨੇ ਉਹ ਵੀ ਕਿਤੇ ਨਾ ਕਿਤੇ। ਆਹ ਦੇਖੋ।
ਹਲੇ ਹੋਰ ਖਾ ਹਲੇ।
ਠੀਕ ਵੀਰੇ, ਮੜਾ ਇੱਧਰ ਨੂੰ ਮੂੰਹ ਕਰ ਲਓ ਫਿਰ ਇੰਸਟਾਗ੍ਰਾਮ ਤੇ ਵੀ ਤਾਂ।
ਹਾਂਜੀ ਹਾਂ, ਇੰਸਟਾਗ੍ਰਾਮ ਤੇ ਵੀ ਸਾਡਾ ਪੇਜ ਆ ਜੀ
Mathi Pind, ਉਹਨੂੰ ਜਰੂਰ ਫੋਲੋ ਕਰੋ ਜੀ
Mathi Pind ਦੇ ਨਾਂ ਤੋਂ, ਉਹਨੂੰ ਵੀ ਤੁਸੀਂ ਸਾਰੇ ਫੋਲੋ ਕਰੋ, ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ। ਆਹ ਦੇਖੋ ਜੀ, ਇਹ ਪਿੰਡ ਕਾਠ ਮੱਠੀ ਦੀ ਡਿਊਟੀ ਲੱਗੀ ਵੀ ਆ ਸੋਮਵਾਰ ਦੀ। ਇਹ ਜਿੰਨੇ ਵੀ ਬੇਜ਼ਬਾਨ ਨੇ, ਮਤਲਬ ਮੱਠੀ ਦਿਆਂ ਨੂੰ ਉਡੀਕਦੇ ਨੇ ਵੀ ਚਲੋ ਸਾਡੀ ਛੋਟੀ ਚੁੰਝ ਸਹੀ, ਪਰ ਜਿੰਨੀ ਕੁ ਚੁੰਝ ਹੈਗੀ ਆ, ਅਸੀਂ ਉਹਦੇ ਨਾਲ ਇਹ ਉਰੇ ਦਾ ਦਾਣਾ ਪਾਣੀ ਆ ਜਿਹੜਾ ਪਿੰਡ ਕਾਠ ਮੱਠੀ ਤੋਂ ਸਿੱਟ ਕੇ ਜਾਂਦੇ ਆ ਜਾਂ ਪਾ ਕੇ ਜਾਂਦੇ ਆ।
ਹਰੇਕ ਸੋਮਵਾਰੀ।
ਇਹ ਕਾਰਵਾਈ ਆ ਸਾਡੀ, ਤੁਹਾਨੂੰ ਸਾਰੀ ਦਿਖਾ ਰਹੇ ਹਾਂ।
ਬਿੱਲੇ ਕੇਲੇ ਬਾਂਦਰਾਂ ਨੂੰ ਸਿੱਟ। ਉਹ ਆ ਆ ਸ਼ਾਰਟ ਰੋਜ਼ ਆਉਂਦੇ ਆ।
ਆ ਦੇਖੋ ਵਿੱਚ ਰੋਜ਼ ਹੀ ਇਹ ਜਾਨਵਰ ਡਰਨ ਵਾਲੇ ਨਹੀਂ, ਪਰ ਫਿਰ ਵੀ ਦੇਖੋ। ਗੱਗੀ, ਇੱਕ ਥੈਲਾ ਹੋਰ ਰੱਖ ਲੋ।
ਹਾਂ ਜੀ ਹਾਂ।
ਮੈਂ ਚਾਹੁੰਦਾ ਇਹ ਜੇ
ਹਾਂ ਕਾਲੇ, ਠੀਕ ਚੱਲ ਰਿਹਾ ਕੰਮ ਪਿੱਛੇ?
ਬਹੁਤ ਵਧੀਆ ਸੇਵਾ ਚੱਲ ਰਹੀ ਹੈ।
ਬਸ ਠੀਕ ਆ।
ਮੈਂ ਚਾਹੁੰਦਾ ਵੀ ਆਪਣੇ ਪਿੰਡ ਤੋਂ
ਬਿੰਦੂ, ਉਹ ਕੱਢ ਲੋ ਥੈਲੇ ਹੇਠੋਂ।
ਆਉਂਦੇ ਸੋਮਵਾਰ ਨੂੰ ਹੋਰ ਨੌਜਵਾਨ ਵੀ ਜੁੜਨ।
ਮੈਂ ਕੱਢ ਲਏ ਕੇਲੇ, ਚੱਕ ਲਈ ਉੱਤੇ। ਓਏ ਮੂੰਹ ਤੇ ਕਿਉਂ ਮਾਰਦਾ ਓਏ ਤੂੰ ਬਿੱਦੂ? ਗੱਲਾਂ ਕੋਈ ਇਹ।
ਪਾ ਰਿਹਾ ਮੂਰੇ ਇੱਥੋਂ ਐ ਪੂਰਾ।
ਇਹਨੇ ਖੜਦਾ ਮੈਂ ਹੈ ਨਹੀਂ।
ਆਪਾਂ ਦਾ ਕੰਮ ਦਿਖਾ ਰਹੇ ਪਹਿਲਾਂ। ਇਹ ਟਰੈਕਟਰ ਚੜ ਜਾ ਉੱਤੇ ਓਏ।
ਕਾਲਾ ਜੀ, ਕਾਲਾ ਜੀ।
ਵੀ ਨਹੀਂ, ਡਾਲਾ ਖੋਲ ਕੇ ਥੱਲੇ ਉਧਰੋਂ ਜੀਪ ਭਜਾ ਲੈਣੀ ਅਸੀਂ। ਭੱਜਿਆ ਆਊ ਦੇਖੀ, ਨਾਲੇ ਪਤਲਾ ਹੋ ਜੂ।
ਕੋਈ ਇਹਨਾਂ ਨੂੰ ਵੀ ਡੀਕ ਰਹਿੰਦੀ ਆ ਵੀ ਮੱਠੀ ਵਾਲੇ ਆ ਗਏ, ਆ ਗਿਆ ਸੋਨੀ। ਵਾਹ ਵੀ ਵਾਹ, ਕੱਢੋ ਯਾਰ ਇਹਨਾਂ ਵਾਸਤੇ ਸਪੈਸ਼ਲ ਥੈਲਾ।
ਚੱਕ ਦੋ ਥੱਲੇ ਯਾਰ।
ਉਹ ਮੁੰਡਿਆਂ ਨੇ ਫੋਨ ਸਿੱਟ ਲਿਆ, ਲੱਭਿਆ ਨਹੀਂ ਓਏ। ਕਾਲੇ ਫੋਨ ਸਿੱਟ ਲਿਆ।
ਹਾਂ ਹਾਂ ਫੋਨ ਸੱਟ ਲਿਆ ਸੇਵਾਦਾਰ ਨੇ।
ਅੱਛਾ,
ਮੈਂ ਚਾਹੁੰਦਾ ਵੀ ਇਸ ਸੇਵਾਦਾਰ ਦਾ ਫੋਨ ਲੱਭਿਆ ਜਾਵੇ।
ਬਾ ਲੱਭ ਰਿਹਾ।
ਹਾਂ, ਬੇਨਤੀ ਹੈ, ਇੱਕ ਮੇਰੀ ਹੋਰ ਬੇਨਤੀ ਹੈ ਦੀਪਕ ਨੂੰ ਵੀ ਸਾਡੇ ਉੱਥੇ ਚੌਧਰੀ ਪਰਿਵਾਰ ਵੱਲੋਂ ਪਾਠ ਦਾ ਉਹ ਕਰਾਇਆ ਗਿਆ ਹੈ, ਤੁਸੀਂ ਪਹੁੰਚੋ ਬਾਈ ਤੇ ਨਾ ਆਪਦੀ ਕੋਈ ਧਰਨਾ ਲਾਓ।
ਹਾਂ ਦੱਸੋ ਜੀ। ਠੀਕ ਆ, ਬਾ ਪਹੁੰਚਾਂਗੇ ਜ਼ਰੂਰ, ਬਿਨਾਂ ਬਿਨਾਂ ਕਹੇ ਬਿਨਾਂ ਕਹੇ।
ਹਾਂ,
ਲੋ ਜੀ, ਮੁੰਡਿਆਂ ਨੇ ਸਿੱਟ ਲਿਆ ਫੋਨ, ਲੱਭਣ ਗਏ ਵੀ ਨੇ ਹੁਣ। ਸੋਨੀ ਆਪਣੀ ਕਾਰਵਾਈ ਤੇ ਬੈਠਾ। ਲੱਭ ਗਿਆ ਫੋਨ, ਲੱਭ ਗਿਆ, ਬਸ ਸ਼ੁਕਰ ਆ ਰੱਬ ਦਾ। ਹੈਂ, ਸ਼ੁਕਰ ਸਾਹਿਬ ਸੱਚੀ ਉਹਨਾਂ ਲੈ ਗਿਆ ਬਾਂਦਰ ਚੱਕ ਕੇ। ਹਾਂ ਕਾਲਾ ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਚਾਹੁੰਦਾ ਵੀ ਇਹ ਜੇ ਨੌਜਵਾਨ ਹੁਮ ਹਮਾ ਕੇ ਪਹੁੰਚਣ ਉਰੇ ਆਪਣੇ ਭਾਰਤ ਭੀੜ ਵਿੱਚ, ਆਪਣਾ ਵੀ ਕੁਛ ਯੋਗਦਾਨ ਦੇਣ।
ਕਿੱਥੇ? ਠੀਕ ਆ, ਠੀਕ ਆ,
ਆਪਣੇ ਨਗਰ ਦਾ ਨਗਰ ਦਾ ਭੈਣੀ ਬਹੁਤ ਹੀ ਬੜਾ ਯੋਗਦਾਨ ਹੈ, ਕਿਉਂਕਿ ਹੁਣ ਪਿੰਡ ਲੰਗ ਤੋਂ ਚੌਵੀ ਤਰੀਕ ਨੂੰ ਆ ਰਿਹਾ ਨਗਰ ਕੀਰਤਨ, ਇਸ ਦੇ ਵਿੱਚ ਵੀ ਹੁਮ ਹਮਾ ਕੇ ਪਹੁੰਚੋ ਅਤੇ ਆਪਣੀ ਸਾਫ ਸਫਾਈ ਤੇ ਜਲ ਦੀ ਸੇਵਾ ਕਰੋ, ਝਾੜੂ ਪੋਚਾ ਲਾਓ।
ਠੀਕ ਆ, ਬਸ ਠੀਕ ਆ, ਬਸ ਠੀਕ ਆ ਜੀ, ਠੀਕ ਆ ਜੀ,
ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹੀ ਸੇਵਾ ਜਾਣੀ ਹੈ ਨਾਲ, ਨਾ ਕਿਸੇ ਨਾਲ ਕੋਈ ਮਾਇਆ ਧਨ ਗਿਆ, ਨਾ ਕਿਸੇ ਨਾਲ ਜਾਣਾ ਹੈ, ਇਹ ਤਾਂ ਆਪਣਾ ਵਹਿਮ ਹੈ ਮਨ ਦਾ।
ਬਸ ਠੀਕ।
ਹਾਂ, ਪਰਮਾਤਮਾ ਇਹੀ ਕਰੇ, ਚੜ੍ਹਦੀ ਕਲਾ ਰੱਖੇ ਵੀਰਾਂ ਦੀ।
ਧਾਰਨਾ ਲਾ ਦੇ, ਧਾਰਨਾ ਇੱਕ ਸੇਵਾ ਕਰ ਲੈ ਸੰਤਾਂ ਦੀ।
ਹਾਂ, ਸੇਵਾ ਕਰ ਲਓ ਸੰਤਾਂ ਦੀ। ਕੀ ਹੋ ਜਾਏ।
ਮਾਰੀ ਦੱਬ ਕੇ ਬ੍ਰੇਕ ਮਾਰ ਮੜਾ ਤੋੜ ਕੇ ਦੱਬ ਕੇ ਬ੍ਰੇਕ।
ਦੇਖੋ ਜੀ, ਐ ਬਾਹਰੋਂ ਸੰਗਤ ਆਉਂਦੀ ਆ ਉਰੇ ਸੇਵਾ ਕਰਨ ਵਾਸਤੇ। ਅਸਲੀ ਸੇਵਾ ਇਹਨੂੰ ਹੀ ਕਹਿੰਦੇ ਨੇ ਜੀ, ਮਨੁੱਖਤਾ ਦੀ ਵੀ ਸੇਵਾ, ਪਰ ਇਹ ਵੀ ਸੇਵਾ ਮਹਾਨ ਸੇਵਾ ਬੜੀ ਓਹਲੇ ਵਾਲੀ।
ਚੱਲਦੀ ਸੇਵਾ ਜੀ। ਵੀਲ ਚੋਂ ਬਾਜ ਲੱਗ ਗਈ ਆਉਣ, ਦੇਖਦੇ ਹਾਂ ਹੁਣ ਕੀ ਬਣਦਾ। ਠੋਕਰ ਗਿਆ।
ਉੱਤੇ ਤੱਕ ਨਿਕਲਦਾ। ਸ਼ੌਕਰ ਦਾ ਤਾਂ ਕੋਈ ਰੌਲਾ
ਐ ਤਾਂ ਚੱਕ ਲੇਗਾ ਤੂੰ।
ਇੰਨੀ ਦਾ ਚੱਕਦਾ ਸ਼ੌਕਰ ਦੀ ਆ। ਸ਼ੌਕਰ ਕਾਹਨੂੰ ਆ, ਉਹ ਕਾਹਨੂੰ ਆ ਸ਼ੌਕਰ। ਲਾ ਮੂੰਹ ਤਾਂ ਉੱਥੇ ਹੀ ਕਰਨਾ ਹੋਣਾ ਟਰੱਕ ਦੇ ਪਿੱਛੇ ਖੜ ਕੇ। ਉਹ ਬਾਲਾ ਪੱਕਾ।
ਹਾਂ ਸੋਨੀ, ਹੋ ਗਏ ਫਰੀ?
ਮੈਂ ਫ੍ਰੀ ਹੋ ਗਈ, ਸਾਰੀ ਸੇਵਾ ਲੱਗ ਗਈ ਜੀ।
ਅੱਛਾ,
ਸੇਵਾ ਹੋ ਗਈ, ਬਹੁਤ ਵਧੀਆ ਸੇਵਾ ਹੋਈ। ਫਿਰ ਅੱਛੇ
ਬ੍ਰੇਕ ਲਾ ਕੇ ਦੇਖੀ ਮੜਾ ਦੱਸ ਕੇ ਜੇ।
ਮਿਸਤਰੀ ਨੂੰ ਟਾਇਰ ਦਿਖਾਇਆ ਜਾਵੇ।
ਦਿਖਾਉਣੇ ਆ, ਦਿਖਾਉਣੇ ਆ ਜੀ।
ਹਾਂ,
ਸਫਾਈ ਕਰ ਰਹੇ ਹਾਂ ਹੁਣ ਮੁੰਡੇ, ਪੂਰੇ ਮਿਹਨਤੀ ਨੇ। ਨਾਲ ਹੁੰਦੇ ਉਰੇ ਵੀ ਸਫਾਈ ਚੱਲ ਰਹੀ ਆ ਜੀਪ ਦੀ ਸਫਾਈ ਕਰਕੇ ਬਾ ਫਿਰ ਪਿੰਡ ਨੂੰ ਰਵਾਨਗੀ ਹੈ ਜੀ ਸਾਡੀ।
ਇੱਕ ਛੋਟਾ ਮੈਂ ਵੀ ਲੈਣੀ, ਇੱਕ ਛੋਟਾ ਮੇਰਾ ਸੂਏ ਚ ਨਹੀਂ ਮੜਿਆ। ਹਾਂ, ਉਹ ਦੀਪਕ
ਕਿੱਥੇ ਕੰਮ ਕਰਦਾ ਤੂੰ?
ਭਾਰਤ ਬੀੜ ਵਿੱਚ ਕਰ ਰਹੇ ਹਾਂ ਨਰੇਗਾ ਦਾ ਕੰਮ।
ਅੱਛਾ, ਕਿਹੜੇ ਮਹਿਕਮੇ ਜਾਨੂੰ?
ਮੈਂ ਨਰੇਗਾ ਮਹਿਕਮੇ 'ਚ ਹਾਂ।
ਕਿਹੜੇ ਨਰੇਗਾ 'ਚ? ਕੀ ਕਰਦਾ ਕਾਲੇ? ਵਾਹ ਵੀ ਵਾਹ। ਲੋ ਜੀ, ਮੁੰਡੇ ਸੇਵਾ ਕਰਨ ਤੋਂ ਬਾਅਦ ਉਰੇ ਪਹੁੰਚ ਚੁੱਕੇ ਨੇ। ਕਿੱਥੇ ਆਪਾਂ? ਭਾਰਸੋਂ ਪਹੁੰਚ ਗਏ ਆਪਾਂ। ਕਿਹੜੇ?
ਹਾਂਜੀ।
ਸਾਈਂ ਸਾਈਂ ਸਵੀਟਸ ਤੇ ਬੇਕਰੀ ਕਹਿੰਦੇ ਬਹੁਤ ਘੈਂਟ ਆ ਜੀ ਇਹ। ਆਉਂਦੇ ਆਉਂਦੇ ਫਿਰ ਅਸੀਂ ਸਮੋਸੇ ਪਨੀਰ ਵਾਲੇ ਨੇ, ਚੈੱਕ ਕਰੋ ਤੁਸੀਂ।
ਸੈਂਪਲ ਚੈੱਕ ਕਰਕੇ ਦੱਸ ਉਹਨਾਂ ਨੂੰ ਗਾਹਾਂ।
ਇਹਨੂੰ ਤੋੜਦਾ ਸਮਾਰ ਕੇ।
ਪਹਿਲਾਂ ਮੂੰਹ ਚ ਪਾਓ। ਇਹਨੂੰ ਆਇਆ ਇਹਨੂੰ ਆਇਆ ਇਹਨੂੰ ਜਦ ਮੇਰਾ ਮੁੱਕ ਜੂਗਾ ਸਾਰੇ ਖਾਣਗੇ।
ਆਲੇ ਦਾਲੇ ਤੋਂ ਹੀ ਖਾਈ ਜਾਂਦਾ।
ਇਹਦਾ ਐ ਕਹਿੰਦਾ ਵੀਰੇ, ਵੀ ਇੱਕ ਨਾ
ਹੈਲੋ, ਪਤਾ
ਉਹ ਤੈਨੂੰ ਇੱਕ ਹੋਰ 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 ਆਰਡਰ ਕਰ ਦਾਂਗੇ ਯਾਰ, ਇੱਕ ਹੋਰ ਆਰਡਰ ਕਰ ਦਾਂਗੇ।
ਟੀਸ਼ੂ ਫੜੋ, ਮੇਰਾ ਮੂੰਹ ਸਾਫ਼ ਕਰ, ਇੱਕ ਚਮਚਾ ਪਾ ਕੇ ਮੂੰਹ 'ਚ।
ਰੋਟਾਵੇਟਰ ਖੜਾ ਹੈ ਲਸਕਾਣੀ
ਵੀਰੇ ਟੀਸ਼ੂ ਫੜ ਕੇ ਕੀ ਮੂੰਹ 'ਚ ਪਾਉਂਦਾ, ਇਹ ਸਾਫ਼ ਕਰੀ ਜਾਏ ਕਰ ਦਾ।
ਹੈ।
ਖਵਾ ਖਵਾ ਇਹਨੂੰ, ਹਾਂ ਖਵਾ।
ਹਾਂ,
ਬਾਟਰ ਪਾਓ ਜੀ, ਬਾਟਰ ਪਾਓ ਆ, ਪਾ ਦੇ ਬਾਟਰ।
ਲਸਕਾਣੀ ਹਰਜੀਤ ਸਿੰਘ ਲਈ ਵੜਦਾ ਐਨ ਵਧੀਆ। ਹਾਂ।
ਹਾਂਜੀ ਵੀਰੇ, ਜਿਵੇਂ ਤੁਹਾਨੂੰ ਦੇਖਿਆ ਸੀ ਅੱਜ ਭਾਦਸੋਂ ਬੀੜ ਦੇ ਵਿੱਚ ਪਿੰਡ ਕਾਠ ਮੱਠੀ ਤੋਂ ਹਰੇਕ ਸੋਮਵਾਰ ਆਉਂਦੇ ਆ।
ਮਤਲਬ ਕਿ ਉਰੇ ਬੇਜਵਾਨਾਂ ਦੇ ਲਈ ਸੇਵਾ ਕਰਨਾ ਜਿੰਨੀ ਸਾਡੇ ਪਿੰਡ ਤੋਂ ਸਰਦੀ ਆ, ਚਾਹੇ ਸਾਡੇ ਪਿੰਡ ਦੀ ਛੋਟੀ ਚੁੰਝ ਆ, ਪਰ ਜਿੰਨੀ ਸਾਡੀ ਸਮਰੱਥਾ ਏ ਉਹਦੇ ਅਨੁਸਾਰ ਅਸੀਂ ਹਰੇਕ ਸੋਮਵਾਰ ਭਾਦਸੋਂ ਬੀੜ ਦੇ ਵਿੱਚ ਆਉਂਦੇ ਆ। ਜਿਹੜੀ ਤੁਹਾਨੂੰ ਸਾਰੀ ਕਾਰਵਾਈ ਦੇਖੀ ਇਹ ਭਾਦਸੋਂ ਬੀੜ ਦੀ ਹੈ ਜੀ। ਤੇ ਅਸੀਂ ਹੁਣ ਅਗਲੇ ਸੋਮਵਾਰਾਂ ਦੇ ਵਿੱਚ ਵੀ ਤੁਹਾਨੂੰ ਦਿਖਾਉਂਦੇ ਰਹਾਂਗੇ, ਜਿਵੇਂ ਜਿਵੇਂ ਆਉਂਦੇ ਰਹਾਂਗੇ, ਜਿਹੜੇ ਵੀ ਸੋਮਵਾਰ ਆਏ ਅਸੀਂ ਅਗਲੀ ਕਾਰਵਾਈ ਤੁਹਾਨੂੰ ਦਿਖਾਉਂਦੇ ਰਹਾਂਗੇ। ਸੇਵਾ ਨੂੰ ਅਸੀਂ ਇਸੇ ਤਰ੍ਹਾਂ ਨਿਰੰਤਰ ਕਰਦੇ ਰਹਾਂਗੇ। ਸਾਰੇ ਪਿੰਡ ਕਾਠ ਮੱਠੀ ਦੇ ਨੌਜਵਾਨ ਸਾਡੇ ਨਾਲ ਨੇ, ਉਹ ਸਾਡੇ ਨਾਲ ਲੱਗ ਕੇ ਮਾਇਆ ਦੀ ਸੇਵਾ ਜਾਂ ਕੇਲਿਆਂ ਦੀ ਸੇਵਾ, ਹਰ ਹਰ ਤਰ੍ਹਾਂ ਦੀ ਸੇਵਾ ਨਿਭਾਉਂਦੇ ਨੇ। ਸੋ ਅਸੀਂ ਅੱਜ ਇੱਥੇ ਪਹੁੰਚੇ ਤੇ ਉਹ ਸੇਵਾ ਸੰਪੂਰਨ ਹੋ ਚੁੱਕੀ ਆ। ਹੁਣ ਅਸੀਂ ਆਪ ਜੀ ਨੂੰ ਹੱਥ ਬੰਨ੍ਹ ਕੇ ਸਾਰੇ ਬੇਨਤੀ ਕਰਦੇ ਹਾਂ ਕਿ ਸਾਡੇ ਇਸ Mathi Pind ਦੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸਾਡਾ ਪੇਜ ਵੀ ਆ ਇੰਸਟਾਗ੍ਰਾਮ ਤੇ Mathi Pind ਦੇ ਨਾਮ ਤੋਂ ਹੀ, ਉਹਨੂੰ ਵੀ ਜਾ ਕੇ ਤੁਸੀਂ ਫੋਲੋ ਕਰੋ। ਸਾਡੇ ਨਾਲ ਜੁੜੇ ਰਹੋ, ਅਸੀਂ ਹੋਰ ਵੀ ਸੇਵਾਵਾਂ ਕਰਦੇ ਰਹਿੰਦੇ ਹਾਂ ਤੇ ਕੰਮ ਵੀ ਕਰਦੇ ਰਹਿੰਦੇ ਹਾਂ, ਉਹਦੇ ਨਾਲ ਵੀ ਤੁਹਾਨੂੰ ਜਾਣੂ ਕਰਾਵਾਂਗੇ। ਸਾਰਿਆਂ ਦਾ ਧੰਨਵਾਦ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।